ਆ ਵੀਰ ਨਾਲ ਕਰਦੇ ਆ ਗੱਲਬਾਤ, ਇਹਦੇ ਹਾਰ ਪਾਏ ਹੋਏ ਆ ਬਹੁਤ ਜ਼ਿਆਦੇ, ਵੀ ਕਿੱਧਰੋਂ ਆਇਆ ਬਾਈ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ।
ਤੇ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜੇ ਇੰਨੇ ਹਾਰ ਪਾਏ ਹੋਏ ਹੈਗੇ?
ਮੈਂ ਵੇਖਿਆ ਸੀ, ਬਾਹਲਾ ਭਾਵ ਭਾਵੁਕ ਸੀ ਤੂੰ ਤਾਂ ਹੈ।
ਅੱਛਾ ਜੀ, ਤੁਸੀਂ ਕਿੱਥੇ ਦੇਖਿਆ ਸੀਗਾ ਮਤਲਬ ਮਾਤਾ?
ਸੀ ਲੈਬ ਤੇ ਵੇਖਿਆ ਸੀ, ਆਉਂਦੀ ਰਹਿੰਦੇ ਵੀਰੇ ਉਹ ਤਾਂ ਸੀ।
ਅੱਛਾ ਜੀ।
ਤੇ ਫਿਰ ਵੀ ਜਦੋਂ ਤੈਨੂੰ ਪਤਾ ਗੁੱਡੀਆਂ ਦਾ ਦੱਸਿਆ ਇਹਨਾਂ ਨੇ ਵੀ ਅਸੀਂ ਘਰੇ ਨਹੀਂ ਗੱਲ ਕਰੀ ਸੀ ਵੀ ਅਸੀਂ ਬਹਿ ਗਏ।
ਹਾਂਜੀ, ਠੀਕ ਹੈ ਜੀ।
ਤੇ ਫਿਰ ਇਹ ਇਹਨਾਂ ਦਾ ਮਨ ਭਾਵੁਕ ਹੋ ਗਿਆ ਵੀ ਗੱਲ ਨਹੀਂ ਕਹੀ ਗਈ ਇਹਨਾਂ ਤੋਂ, ਰੋਣ ਲੱਗ ਗਏ ਇਹ। ਤੇ ਸਾਡਾ ਵੀ ਮਨ ਫਿਰ ਬਹੁਤ ਵੀ ਦੁਖੀ ਹੋਇਆ ਵੀ ਜੇ ਸਰਕਾਰਾਂ ਨਹੀਂ ਮੰਨਦੀਆਂ ਤਾਂ ਵੀ ਐਡਾ ਵੱਡਾ ਕਦਮ ਚੱਕਣਾ ਪੈ ਗਿਆ ਆਪਾਂ ਨੂੰ।
ਠੀਕ ਹੈ ਜੀ।
ਹੂੰ।
ਤੇ ਇਹ ਇੱਕ ਸੌ ਇੱਕੀ ਜਿਹੜੇ ਬੈਠੇ ਸੀ, ਉਹਨਾਂ ਦੇ ਵਿੱਚ ਬੈਠੇ ਸੀ?
ਹਾਂਜੀ,
ਹਾਂਜੀ ਹਾਂਜੀ, ਉਹਨਾਂ 'ਚ ਬੈਠੇ ਸੀ।
ਠੀਕ ਹੈ ਜੀ। ਤੇ ਉਰੇ ਮਾੜਾ ਇੱਕ ਮਿੰਟ ਆ ਫੜਿਓ ਫੋਨ, ਇੱਥੋਂ ਮੋਬਾਈਲ।
ਤੇਰੀਆਂ ਬੇਟੀਆਂ
ਆਵੇ ਇੱਥੇ ਹੀ ਹੈ ਜੀ, ਉਹ ਆਉਂਦੀਆਂ ਜੀ।
ਇਹ ਠੀਕ ਹੈ ਜੀ। ਇਹ ਕਿਹੜਾ ਪਿੰਡ ਆ ਜੀ? ਕਿਹੜੇ ਪਿੰਡ ਤੋਂ ਆ ਜੀ ਤੁਸੀਂ?
ਅਹ ਰਤਨ ਸਿੰਘ ਮੇਰਾ ਨਾਂ ਜੀ, ਮੱਲ ਕੇ ਪਿੰਡ ਆ ਮੋਗੇ ਜ਼ਿਲ੍ਹੇ 'ਚ ਜੀ।
ਅੱਛਾ ਜੀ, ਮੱਲ ਕੇ ਪਿੰਡ, ਰਤਨ ਸਿੰਘ ਤੁਹਾਡਾ ਨਾਂ ਹੈ।
ਹਾਂਜੀ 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 ਹਾਂਜੀ।
ਤੇ ਤੁਹਾਡਾ ਕਿਵੇਂ ਇਰਾਦਾ ਹੋਇਆ ਮਤਲਬ ਬੈਠਣ ਦਾ?
ਇਰਾਦਾ ਦੇਖੋ ਜੀ, ਤੁਹਾਨੂੰ ਪਤਾ ਵੀ ਪਿਛਲੇ ਗਿਆਰਾਂ ਮਹੀਨਿਆਂ ਤੋਂ ਅੰਦੋਲਨ ਚੱਲੀ ਜਾਂਦਾ, ਤਾਂ ਮਤਲਬ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡੇ ਪ੍ਰਧਾਨ ਜੀ ਪਿਛਲੇ ਪਚਵੰਜਾ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਉਹ ਤਿਲ ਤਿਲ ਕਰਕੇ ਮਰ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਮਤਲਬ ਅਸੀਂ ਇਹ ਡਿਸੀਜਨ ਲਿਆ ਵੀ ਉਹਨਾਂ ਦੀ ਜ਼ਿੰਦਗੀ ਬਚਾ ਲਈਏ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਬੈਠਿਆਂ ਨੂੰ?
ਸਾਨੂੰ ਬੈਠਿਆਂ ਨੂੰ ਅੱਜ ਪੰਜ ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿਵੇਂ ਉਠਾਇਆ ਗਿਆ ਜੀ ਤੁਹਾਨੂੰ?
ਅੱਜ ਮਤਲਬ ਚਲੋ ਐਂ ਕਹਿ ਲਓ ਜੀ, ਸਾਡੇ ਬੈਠਣ ਨਾਲ ਸਰਕਾਰ ਤੇ ਦਬਾਅ ਪਿਆ, ਤਾਂ ਮਤਲਬ ਸਰਕਾਰ ਨੇ ਕੱਲ੍ਹ ਪ੍ਰਪੋਜ਼ਲ ਭੇਜਿਆ ਰਾਤ, ਤਾਂ ਉਹਦੇ ਤੇ ਮਤਲਬ ਅਸੀਂ ਜਿੱਤ ਵਾਲੇ ਪਾਸੇ ਨੂੰ ਚੱਲੇ ਵਧੇ ਆ, ਮਤਲਬ ਸਰਕਾਰ ਨੇ ਸਾਡੀ ਗੱਲ ਮੰਨੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਨਹੀਂ, ਕਿਤੇ ਇਹ ਗੱਲ ਤੇ ਨਹੀਂ ਹੈਗੀ ਵੀ ਪੰਜ ਫਰਵਰੀ ਦੀਆਂ ਉੱਥੇ ਮਤਲਬ ਦਿੱਲੀ ਦੇ ਵਿੱਚ ਵੋਟਾਂ ਨੇ ਤੇ ਆਪਾਂ ਨੂੰ ਗੁੰਮਰਾਹ ਕੀਤਾ ਗਿਆ ਹੋਵੇ, ਵੀ ਆਪਣੀਆਂ ਵੋਟਾਂ ਦੇ, ਉਹਨਾਂ ਦੀਆਂ ਵੋਟਾਂ ਦੇ ਕੋਈ ਆਪਣਾ ਇਹ ਤੁਹਾਡੇ ਇੱਕ ਸੌ ਇੱਕੀ ਜਾਣੇ ਬੈਠਿਆਂ ਨਾਲ ਕੋਈ ਅਸਰ ਨਾ ਪਿਆ, ਅਸਰ ਪੈ ਗਿਆ ਹੋਵੇ?
ਨਹੀਂ ਨਹੀਂ, ਅਸਰ ਤਾਂ ਪਿਆ ਜੀ, ਅਸਰ ਪਿਆ, ਦਬਾਅ ਪਿਆ, ਤਾਂ ਤਾਂ ਹੀ ਸਰਕਾਰ ਨੇ ਮਤਲਬ ਝੁਕੀ ਸਾਡੇ ਮੂਹਰੇ।
ਹਾਂਜੀ। ਠੀਕ ਹੈ ਜੀ।
ਤੇ ਪਰ ਅਸੀਂ ਮਤਲਬ ਪਿਛਲੀ ਵਾਰ ਵਾਲੀ ਗਲਤੀ ਹੁਣ ਨਹੀਂ ਹੋਣ ਦੇਵਾਂਗੇ। ਤੇ ਅਸੀਂ ਮਤਲਬ ਲਿਖਤੀ ਰੂਪ 'ਚ ਰਿਹਾ ਰਾਤ ਜਿਹੜਾ ਉਹਨਾਂ ਦਾ ਮਤਲਬ ਜੋ ਵੀ ਪ੍ਰਸ਼ਾਸਨ ਸਾਡੇ ਕੋਲੇ ਆਇਆ ਸੀ, ਉਹਨਾਂ ਤੋਂ ਲਿਖਤੀ 'ਚ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਮੰਗਾਂ ਸਾਡੀਆਂ ਤਕਰੀਬਨ ਮੰਨਿਆ ਵਾਲਾ ਕੰਮ ਹੀ ਹੈ ਜੀ। ਹੁਣ ਸਾਡੀ ਚੌਦਾਂ ਫਰਵਰੀ ਦੀ ਮਤਲਬ ਮੀਟਿੰਗ ਮਿਲੀ ਆ ਸਾਨੂੰ, ਕਿਉਂਕਿ ਉੱਥੇ ਮਤਲਬ ਇਲੈਕਸ਼ਨ ਕਰਕੇ ਚੋਣ ਜਾਬਤਾ ਲੱਗਿਆ ਹੋਇਆ, ਤੇ ਉਹਦੇ ਕਰਕੇ ਉਹ ਸਰਕਾਰ ਐਲਾਨ ਨਹੀਂ ਕਰ ਸਕਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਕਰਕੇ ਪ੍ਰਧਾਨ ਜੀ ਨੇ ਮਤਲਬ ਮਰਨ ਵਰਤ ਨਹੀਂ ਤੋੜਿਆ ਆਪਦਾ, ਕੱਲਾ ਟਰੀਟਮੈਂਟ ਲੈਣ ਵਾਸਤੇ ਮਤਲਬ ਅਸੀਂ ਸੰਗਤ ਨੇ ਦਬਾਅ ਪਾਇਆ ਤਾਂ ਮੰਨੇ ਕਿਤੇ ਜਾ ਕੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਬਾਕੀ ਪ੍ਰਧਾਨ ਜੀ ਜਿੰਨਾ ਚਿਰ ਆਪਾਂ ਨੂੰ ਉਹ ਪੱਕਾ ਲਿਖਤੀ ਰੂਪ 'ਚ ਸਰਟੀਫਿਕੇਟ ਨਹੀਂ ਦੇ ਦਿੰਦੇ, ਉਦੋਂ ਤੱਕ ਆਪਦਾ ਮਰਨ ਵਰਤ ਜਾਰੀ ਰੱਖਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਤੁਹਾਡੇ ਕੀ ਲੱਗਦੇ ਨੇ ਜੀ?
ਨਹੀਂ, ਸਾਡੇ ਤਾਂ ਭੈਣ ਭਰਾ ਹੀ ਹੈ ਜੀ,
ਹਾਂਜੀ।
ਅੱਛਾ ਜੀ।
ਅਸੀਂ ਸਾਡੇ ਤਾਂ ਬੇਟਾ ਵਰਗੇ ਆ ਜੀ। ਅਸੀਂ ਇੱਥੇ ਰਹਿੰਦੇ ਆ ਕਿੱਦਣ ਦੇ, ਸਾਡੇ ਕੋਲ ਆ ਇਹ।
ਹੂੰ
ਅੱਛਾ, ਠੀਕ ਹੈ ਜੀ।
ਸਾਨੂੰ ਹਜੇ ਥੋੜੇ ਦਿਨ ਹੀ ਹੋਏ ਸੀ ਗਿਆ ਨੂੰ। ਪਹਿਲਾਂ ਵੀ ਜਿੱਦੇ ਬੈਠਣ ਦੀ ਵੀ ਬਣਾਈ ਸੀਗੀ ਰਾਏ,
ਆ ਜਾਓ ਬੇਟਾ।
ਹਾਂਜੀ।
ਉਹਦੇ ਬਾਪੂ ਜੀ ਭਾਵੁਕ ਹੋ ਗਏ।
ਹੂੰ
ਉਹ ਕਹਿੰਦੇ ਵੀ ਤੁਸੀਂ ਏਦਾਂ ਨਾ ਕਰੋ ਵੀ ਕਿਹੜਾ ਮੈਂ ਹਜੇ ਬੈਠਾਂਗਾ, ਵੀ ਤੁਸੀਂ ਵੀ ਬਾਹਲਾ ਵੱਡਾ ਕੰਮ ਹਜੇ ਇਹ ਤੁਸੀਂ ਨਾ ਵਿੱਢੋ, ਵੀ ਫੇਰ ਵੀ ਇਹ ਜ਼ਿਆਦਾ ਵੀ ਉਹਨਾਂ ਪ੍ਰਦਰਸ਼ਨ ਆਪਾਂ ਨੂੰ ਕਰਨਾ ਪਊਗਾ, ਇਹਨਾਂ ਦੀ ਦੇਖਭਾਲ ਕਰਨੀ ਪਊਗੀ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ।
ਤੇ ਫਿਰ ਉਹਦੇ ਵਾਲਾ ਮਨਾ ਕਰਤਾ ਸੀਗਾ ਫਿਰ ਫਿਰ ਸਾਨੂੰ ਹਜੇ ਚਾਰ ਕੁ ਦਿਨ ਉਸ ਬਾਅਦ ਚ ਇਹਨਾਂ ਨੇ ਫਿਰ ਵੀ ਫਿਰ ਫਿਰ ਬੈਠ ਗਏ ਇਹ।
ਹਾਂਜੀ।
ਰਾਏ ਬਣਾ ਲਈ ਸਾਰੇ ਜਣਿਆਂ ਨੇ ਵੀ ਬੈਠਣਾ ਹੀ ਬੈਠਣਾ, ਵੀ ਬਾਪੂ ਜੀ ਜ਼ਿਆਦੇ ਡਾਊਨ ਹੋ ਜਾ ਰਹੇ ਆ, ਵੀ ਉਹਨਾਂ ਤੋਂ ਬਿਨਾਂ ਫਿਰ ਆਪਣਾ ਵੀ ਕੁਛ ਨਹੀਂ ਇੱਥੇ, ਆਪਾਂ ਕਿਉਂ ਬੈਠੇ ਆ ਇੱਥੇ, ਫਿਰ ਆਪਾਂ ਵੀ ਬੈਠ ਗਏ।
ਅੱਛਾ ਜੀ, ਠੀਕ ਹੈ ਜੀ। ਤੇ ਹੁਣ ਹਾਰ ਦੇਖ ਕੇ ਤੇ ਲੱਗਦਾ ਨਾ ਆਪਣੀ ਜਿੱਤ ਹੈ।
ਹਾਂਜੀ, ਜਿਤਾਊਗਾ, ਆਪਣੇ ਤਾਂ ਪ੍ਰਮਾਤਮਾ ਤੇ ਭਰੋਸਾ ਜੀ। ਅਸੀਂ ਤਾਂ ਪਹਿਲਾਂ ਦੇ ਨੇ ਵੀ ਅਸੀਂ ਜਿੱਤ ਕੇ ਹੀ ਜਾਣਾ ਇੱਥੋਂ, ਜਿਵੇਂ ਵੀ ਉਹਦੀ ਆਪਣੇ ਦੀ ਮੋਦੀ ਸਰਕਾਰ ਦਾ ਇਰਾਦਾ ਹੈਗਾ, ਜਿਵੇਂ ਮਰਜ਼ੀ ਕਰੀ ਜਾਵੇ, ਵੀ ਅਸੀਂ ਤਾਂ ਬਿਹਾਰ ਤਾਂ ਅਸੀਂ ਮੰਨਣੀ ਨਹੀਂ ਗੀ, ਵੀ ਕਦੇ ਤਾਂ ਝੁਕੂਗਾ ਹੀ, ਕਿੰਨਾ ਕੁ ਚਿਰ ਹੈ, ਅੱਗੇ ਸਾਲ ਵਹਾਈ ਰੱਖਿਆ, ਸਾਲ ਹੁਣ ਹੋਣ ਵਾਲਾ।
ਲਿਆ ਲਿਆ।
ਤੇ ਬਾਕੀ ਚਲੋ ਵਾਹਿਗੁਰੂ ਨੇ ਸੁਣ ਲਈ ਆਪਣੀ। ਤੇ।
ਬਾਕੀ ਡੱਲੇਵਾਲ ਸਾਹਿਬ ਜਦੋਂ ਬੈਠੇ ਆ ਜੀ, ਉਦੋਂ ਉਹਨਾਂ ਨੇ ਇਹੀ ਕਿਹਾ ਸੀ, ਸਾਡੀ ਲੜਾਈ ਹੁਣ ਆਰ ਤੇ ਪਾਰ ਦੀ ਹੈ, ਜਾਂ ਮਰਾਂਗੇ ਤੇ ਜਾਂ ਜਿੱਤਾਂਗੇ। ਤੇ ਉਹ ਸਾਡਾ ਹੁਣ ਪਰਮਾਤਮਾ ਨੇ ਭਲੀ ਕਰੀ ਜਾਂਦਾ ਸਾਡੇ ਉੱਤੇ, ਮਿਹਰਾਂ ਭਰੇ ਹੱਥ ਸਾਰੇ।
ਤੇ ਲਓ ਜੀ, ਜਿਹੜੇ ਇੱਕ ਸੌ ਇੱਕੀ ਸਿੰਘ ਬੈਠੇ ਸੀਗੇ ਆਪਣੇ ਮਰਨ ਵਰਤ ਦੇ ਉੱਤੇ ਖਨੌਰੀ ਬਾਰਡਰ ਦੇ ਉੱਪਰ, ਉਹ ਉਠਾ ਦਿੱਤੇ ਗਏ ਨੇ। ਮਤਲਬ ਜਿਹੜੇ ਉਹਨਾਂ ਦੇ ਮਤਲਬ ਨਕੇਂਦੇ ਜਾਂ ਮਤਲਬ ਬੰਦੇ ਆਏ ਸੀਗੇ ਦਿੱਲੀ ਦੇ ਉੱਪਰ, ਦਿੱਲੀ ਤੋਂ, ਉਹਨਾਂ ਨਾਲ ਗੱਲਬਾਤ ਕਰਕੇ ਕੋਈ ਲਿਖਤੀ ਰੂਪ ਇਹਨਾਂ ਨੇ ਲੈਤਾ ਹੈਗਾ ਤੇ ਇਹ ਉਠਾ ਦਿੱਤੇ ਨੇ ਡੱਲੇਵਾਲ ਸਾਹਿਬ ਨੇ ਆਪ, ਤੇ ਕਹਿੰਦੇ ਵੀ ਅਸੀਂ ਬੈਠਾਂਗੇ। ਤੇ ਆਪਣੀ ਮਤਲਬ ਚੌਦਾਂ ਤਰੀਕ ਦੀ, ਚੌਦਾਂ ਫਰਵਰੀ ਦੀ ਮੀਟਿੰਗ ਰੱਖੀ ਹੈ।
ਹਾਂਜੀ, ਚੌਦਾਂ ਫਰਵਰੀ।
ਹੋ ਸਕਦਾ ਆਪਣੀ ਮਤਲਬ ਜਿੱਤ ਕਬੂਲੀ ਹੋਈ ਹੈ ਇੱਕ ਤਰ੍ਹਾਂ ਦੇ ਆਪਣੇ ਮੰਨਣਗੇ, ਤੇ ਇਸ ਲਈ ਵੱਧ ਤੋਂ ਵੱਧ ਖਨੌਰੀ ਸੰਗਤ ਪਹੁੰਚੋ ਚੌਦਾਂ ਤਰੀਕ ਤੱਕ, ਤੇ ਕਿਉਂਕਿ ਚੌਦਾਂ ਤਰੀਕ ਨੂੰ ਮੀਟਿੰਗ ਹੈ, ਹੋ ਸਕਦਾ ਕੋਈ ਆਪਾਂ ਨੂੰ ਜਿਹੋ ਜਿਹਾ ਵੀ ਕੋਈ ਦੱਸਣਗੇ ਡੱਲੇਵਾਲ ਸਾਹਿਬ, ਉਹੋ ਜਿਹਾ ਆਪਾਂ ਨੂੰ ਡਿਸੀਜਨ ਲੈਣਾ ਪਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਮੈਂ ਤੁਹਾਡਾ Desi Jatt, ਤੇ ਧੰਨਵਾਦ ਹੈ ਇਹਨਾਂ ਦਾ, ਬਾਈਆਂ ਦਾ, ਜਿਨ੍ਹਾਂ ਨੇ ਆਪਣੀ ਖਾਤਰ ਤੇ ਆਪਣਾ ਮਰਨ ਵਰਤ ਤੇ ਬੈਠੇ, ਕਿਉਂਕਿ ਜਿਉਂਦੇ ਜੀ ਇਹ ਕੰਮ ਕਰਨਾ ਬਹੁਤ ਵੱਡੀ ਕੁਰਬਾਨੀ ਹੈ ਤੇ ਇਦੋਂ ਵੱਡੀ ਕੁਰਬਾਨੀ ਕੋਈ ਦੇ ਨਹੀਂ ਸਕਦਾ, ਕਿਸੇ ਲਈ ਕੋਈ ਕੁਰਬਾਨੀ ਦੇਣੀ। ਸਤਿ ਸ੍ਰੀ ਅਕਾਲ ਜੀ।